6 ਅਪ੍ਰੈਲ 1980 ਤੋਂ ਬੀਜੇਪੀ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਬੀਜੇਪੀ ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬਣ ਚੁੱਕੀ ਹੈ। ਇਸੇ ਸੰਦਰਭ ਦੇ ਵਿੱਚ ਅੱਜ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਸਥਾਪਨਾ ਦਿਵਸ ਮਨਾਇਆ। ਕੀ ਕਹਿ ਰਹੇ ਹਨ ਆਪਣੇ ਵਰਕਰਾਂ ਅਤੇ ਜਨਤਾ ਨੂੰ ਸੰਬੋਧਨ ਕਰਦੇ ਹੋਏ ਵਿਜੇ ਸਾਂਪਲਾ, ਆਓ ਤੁਹਾਨੂੰ ਸੁਣਾਉਂਦੇ ਹਾਂ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਅੱਜ ਦੇ ਦਿਨ ਯਾਨੀ 6 ਅਪ੍ਰੈਲ 1980 ਨੂੰ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਹੋਈ ਸੀਗੀ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾਵਾਂ ਦੀ ਉਸ ਹੌਸਲੇ ਦੇ ਨਾਲ, ਜਿਸ ਲਗਨ ਦੇ ਨਾਲ ਕੰਮ ਕੀਤਾ ਹੈ ਔਰ ਸਾਡੇ ਜਿਹੜੇ ਉਸ ਵੇਲੇ ਦੇ ਨੇਤਾ ਸੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਸੀ, ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਕੰਮ ਕੀਤਾ ਹੈ ਔਰ ਅੱਜ ਜਿਹੜੀ ਹੈ ਉਹਨਾਂ ਦੇ ਉਸ ਲਾਏ ਹੋਏ ਬੂਟੇ ਦੇ ਨਾਲ ਅੱਜ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਹੈ ਉੱਭਰ ਕੇ ਆਈ ਹੈ, ਜਿਹਦੇ 'ਚ 11 ਕਰੋੜ ਤੋਂ ਵੱਧ ਜਿਹਦੇ ਮੈਂਬਰ ਨੇ ਔਰ ਜਿਹੜੀ ਹਾਲੇ ਤੱਕ ਦੁਨੀਆ ਦੀ ਐਸੀ ਕੋਈ ਵੀ ਰਾਜਨੀਤਿਕ ਦਲ ਨਹੀਂ ਹੈ ਜਿਹਦਾ 11 ਕਰੋੜ ਤੋਂ ਵੱਧ ਦੀ ਸਦੱਸਤਾ ਹੋਵੇ। ਔਰ ਅੱਜ ਉਸ ਦਾ ਇਹ ਕਹਿ ਸਕਦੇ ਹਾਂ ਕਿ 6 ਅਪ੍ਰੈਲ 1980 ਦਾ ਲਾਇਆ ਹੋਇਆ ਬੂਟਾ ਜਿਹੜਾ ਸੀ, ਉਸ ਵੇਲੇ ਹਾਸੋ ਹਾਣੀ ਦਾ ਵੀ ਕੇਂਦਰ ਬਣਿਆ ਸੀ। ਲੋਕਾਂ ਨੇ ਮਜ਼ਾਕ ਵੀ ਕਰਦੇ ਸੀ। ਜਦੋਂ ਦੋ ਸਾਡੇ ਜਿੱਤ ਕੇ ਐਮਪੀ ਆਏ ਸੀ ਤਾਂ ਲੋਕ ਮਜ਼ਾਕ ਕਰਦੇ ਸੀ ਔਰ ਉਸ ਵੇਲੇ ਸਾਡੇ ਅਟਲ ਬਿਹਾਰੀ ਵਾਜਪਾਈ ਜੀ ਨੇ ਵੀ ਕਿਹਾ ਸੀ ਕਿ ਅਸੀਂ ਇੱਕ ਦਿਨ, ਤੁਸੀਂ ਅੱਜ ਸਾਡਾ ਮਜ਼ਾਕ ਉਡਾਉਂਦੇ ਆ, ਇੱਕ ਦਿਨ ਅਸੀਂ ਤੁਹਾਡਾ ਦੁਨੀਆ ਇੱਥੇ ਜਿਹੜਾ ਅਸੀਂ ਰਾਜ ਕਰਕੇ ਦਿਖਾਵਾਂਗੇ। ਉਸ ਦਿਨ ਵੀ ਮਜ਼ਾਕ ਹੋਇਆ ਸੀ। ਉਸ ਤੋਂ ਬਾਅਦ ਵੀ ਜਦੋਂ 13 ਦਿਨ ਦੀ ਸਰਕਾਰ ਬਣੀ ਸੀ, ਉਸ ਤੋਂ ਬਾਅਦ ਜਦੋਂ 13 ਮਹੀਨੇ ਦੀ ਵੀ ਰਹੀ, ਉਹਨਾਂ ਦੇ ਦੌਰਾਨ 'ਚ ਵੀ ਲੋਕਾਂ ਨੇ ਮਜ਼ਾਕ ਉਡਾਇਆ ਸੀ ਔਰ ਅਟਲ ਬਿਹਾਰੀ ਵਾਜਪਾਈ ਜੀ ਨੇ ਕਿਹਾ ਸੀ ਕਿ ਮੈਨੂੰ ਤਾਂ 300 ਤੋਂ ਵੱਧ ਦਾ ਅੰਕੜਾ ਦਿਖਾਈ ਦੇ ਰਿਹਾ ਹੈ ਔਰ ਅੱਜ ਉਹਨੂੰ ਸਾਕਾਰ ਕੀਤਾ ਤੇ ਨਰਿੰਦਰ ਮੋਦੀ ਜੀ, ਭਾਈ ਨਰਿੰਦਰ ਮੋਦੀ ਜੀ ਨੇ ਉਸ ਨੂੰ ਸਾਕਾਰ ਕੀਤਾ ਹੈ ਔਰ ਆਉਣ ਵਾਲੀਆਂ 2024 ਦੀਆਂ ਚੁਣਾਵਾਂ 'ਚ 400 ਪਾਰ ਦਾ ਜਿਹੜਾ ਨਾਅਰਾ ਦਿੱਤਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਉਹ ਲਗਨ ਦੇ ਨਾਲ ਲੱਗ ਕੇ 400 ਪਾਰ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।